ਅੱਛਾ, ਇਹ ਦੱਸੋ ਵੀ ਤੁਸੀਂ ਇਹ ਆਹ ਦੇਖੋ ਤੁਸੀਂ, ਜਿਹੜਾ ਵੈਦ ਜੀ ਨੇ ਖੰਜੂਰਾਂ ਦੇ ਉੱਤੇ ਲੌਂਗ ਲਾ ਕੇ ਰੱਖੇ ਹੋਏ ਨੇ, ਕਮਾਲ ਦੀ ਗੱਲ ਹੈ। ਮੈਂ ਇਸ ਤਰ੍ਹਾਂ ਦੀ ਖਜੂਰਾਂ ਪਹਿਲੀ ਵਾਰ ਪਹਿਲੀ ਵਾਰ ਦੇਖ ਰਿਹਾ। ਡਾਕਟਰ ਸਾਹਿਬ, ਤੁਸੀਂ ਇਹ ਖੰਜੂਰਾਂ ਦੇ ਉੱਤੇ ਲੌਂਗ ਲਾਤੇ, ਇਹ ਅੰਜੀਰ ਦੇ ਉੱਤੇ ਲੌਂਗ ਲਾਤੇ। ਅੱਛਾ।
ਚਾਰਜ ਕਰਨ ਦਾ ਮਤਲਬ ਇਹ ਵੇ ਕਿ ਲੌਂਗ ਦਾ ਅਸਰ ਜਦੋਂ ਅਸੀਂ ਖਜੂਰ ਦੇ ਉੱਤੇ ਲਾ ਦਿੰਦੇ ਆ, ਲੌਂਗ ਦਾ ਅਸਰ ਕਈ ਗੁਣਾ ਵੱਧ ਜਾਂਦਾ। ਕਈ ਗੁਣਾ ਵੱਧ ਜਾਂਦਾ। ਫਿਰ ਜਦੋਂ ਸਾਡਾ ਮਰੀਜ਼ ਇਹਨੂੰ ਯੂਜ਼ ਕਰਦਾ, ਉਹ ਰਾਤੋਂ ਰਾਤ ਉਹਦੀ ਬੈਟਰੀ ਚਾਰਜ ਹੋ ਜਾਂਦੀ ਹੈ। ਉਹਦੀਆਂ ਗਰਾਰੀਆਂ ਜਿਹੜੀਆਂ ਘਸੀਆਂ ਨੇ, ਉਹ ਆਪਣੇ ਆਪ ਰਿਪੇਅਰ ਹੋ ਜਾਂਦੀਆਂ। ਮੀਨਸ ਵੀ ਗੱਡੀ ਕਰੰਟ ਫੜ ਲੈਂਦੀ ਹੈ। ਇੰਨੀ ਤਾਕਤ, ਇੰਨੀ ਜਾਨ ਸਰੀਰ ਦੇ ਵਿੱਚ ਆ ਜਾਂਦੀ ਹੈ ਕਿ ਬੰਦਾ ਜਿਹੜਾ ਇਹਨੂੰ ਯੂਜ਼ ਕਰਦਾ, ਉਹ ਕਹਿੰਦਾ ਵੀ ਇਹ ਸਰੀਰ ਮੇਰਾ ਹੀ ਹੈ। ਅੱਧਾ ਕਿਲੋ ਤੁਸੀਂ ਬੱਕਰਾ ਦੇ ਮੀਟ ਖਾਓਗੇ ਤੇ ਇੱਕ ਲੌਂਗ ਖਾਓਗੇ, ਉਹ ਇੱਕ ਬਰਾਬਰ ਹੈ। ਇੰਨੀ ਜਾਨ ਇਹਦੇ ਵਿੱਚ। ਮੈਂ ਹਰ ਫਾਰਮੂਲੇ ਵਿੱਚ ਇਸ ਚੀਜ਼ ਨੂੰ ਤਾਂ ਖਾਸ ਇੰਪੋਰਟੈਂਸ ਦਿੰਦਾ ਵਾਂ ਵੀ ਇਹਦਾ ਫੁੱਲ ਕਾਇਮ ਹੋਣਾ ਚਾਹੀਦਾ। ਜਿੱਦਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਸਮਝਾਉਂਦਾ ਵਾਂ, ਇਹਦੇ ਵਿੱਚੋਂ ਆਪਾਂ ਇਹਦਾ ਬਣਾਉਣਾ ਹੁਣ ਕੈਪਸੂਲ।
ਕੈਪਸੂਲ?
ਹਾਂ, ਕੈਪਸੂਲ ਬਣਨਾ।
ਇਹਦਾ ਕਿਵੇਂ ਕੈਪਸੂਲ ਬਣ ਜੂਗਾ ਜੀ?
ਆਹ ਦੇਖੋ, ਤੁਹਾਨੂੰ ਹੁਣ ਇਹ ਲਾਈਵ ਬਣਾ ਕੇ ਦਿਖਾਉਂਦੇ ਪਏ ਆ। ਦੇਖੋ, ਇਹਦੇ ਵਿੱਚ ਜਿਹੜਾ ਅੰਜੀਰ ਦਾ ਆਇਲ ਹੁੰਦਾ ਨਾ, ਦੇਖੋ, ਆਪਾਂ ਨੂੰ ਕੁਝ ਵੀ ਇਹ 'ਚ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ ਬਾਹਲੀ।
ਹੂੰ ਹੂੰ ਠੀਕ ਹੈ।
ਇਹ ਆਹ ਦੇਖੋ ਜੀ, ਤੁਹਾਡਾ ਕੈਪਸੂਲ ਬਣ ਗਿਆ।
ਹੂੰ ਹੂੰ
ਇਹ ਕੈਪਸੂਲ ਇਦਾਂ ਦਾ ਬਣਿਆ ਵੀ ਜਿਹੜੀ ਤੁਹਾਡੀ ਇਹ ਚੂਲਾਂ ਹਿੱਲੀਆਂ ਨਾ ਇਹ ਚੂਲਾਂ ਠੋਕ ਕੇ ਸਿੱਧੀਆਂ ਕਰ ਦੂਗਾ ਬਿਲਕੁਲ ਤੁਹਾਡੀਆਂ। ਇਹ ਆਹ ਦੇਖੋ ਜੀ, ਇਹ ਬਣਿਆ ਜੀ ਕੈਪਸੂਲ। ਦੇਖੋ ਜੀ, ਜਿਹੜੀਆਂ ਗੱਡੀਆਂ ਬਿਲਕੁਲ ਜਿਨ੍ਹਾਂ ਦਾ ਬੇੜਾ ਗਰਕ ਹੋ ਗਿਆ, ਜਿਨ੍ਹਾਂ ਨੇ ਕੈਮਿਸਟਾਂ ਕੋਲ ਧੱਕੇ ਖਾ ਲਏ, ਜਿਨ੍ਹਾਂ ਨੇ ਅਖੌਤੀ ਵੈਦਾਂ ਕੋਲ ਜੇਬਾਂ ਕਟਾ ਲਈਆਂ, ਪਰ ਜਿਹੜੀਆਂ ਗਰਾਰੀਆਂ ਦੰਦੇ ਰਿਪੇਅਰ ਨਹੀਂ ਹੋ ਰਹੇ, ਆਪਣੇ ਹੱਥਾਂ ਨਾਲ ਆਪਣੀ ਜਵਾਨੀ ਬਰਬਾਦ ਕਰਨ ਤੋਂ ਬਾਅਦ ਜਦੋਂ ਹੱਥ ਖੜੇ ਕਰਕੇ ਇਦਾਂ ਕਰਕੇ ਦਿਖਾ ਦਿੰਦੇ ਨੇ ਜੀ, ਹੱਥ ਖੜੇ ਜੀ, ਹੁਣ ਸਾਡੇ ਪੱਲੇ ਕੁਝ ਨਹੀਂ ਰਿਹਾ। ਉਹ ਜਿਹੜੀਆਂ ਸੈਲਫਾਂ ਨੇ, ਉਹ ਜਿਹੜੀਆਂ ਗੱਡੀਆਂ ਨੇ, ਜਿਹੜੇ ਪੁਰਾਣੇ ਮਾਡਲ ਦੇ ਪ੍ਰੀਆ ਸਕੂਟਰ ਨੇ, ਪੁਰਾਣੇ ਮਾਡਲ ਦੇ ਚੇਤਕ ਸਕੂਟਰ ਨੇ, ਉਹਨਾਂ ਨੂੰ ਸੈਲਫ ਸਟਾਰਟ ਬਣਾਉਣ ਲਈ, ਉਹਨਾਂ ਨੂੰ ਬਲਕਿ ਰਿਮੋਟ ਨਾਲ ਸਟਾਰਟ ਕਰਨ ਵਾਲੇ ਜਿਹੜੇ ਬਣਾਉਣ ਲਈ ਇਹ ਜਿਹੜਾ ਨਵਾਂ ਫਾਰਮੂਲਾ ਲੈ ਕੇ ਆਏ ਆ। ਭਾਵ ਅਰਥ ਇਹ ਵੇ ਇਸ ਗੱਲ ਦਾ ਕਿ ਜਿਹੜੇ ਮੇਰੇ ਵੀਰ ਬਿਲਕੁਲ ਕੰਡਮ ਹੋ ਚੁੱਕੇ ਨੇ, ਆਪਣੇ ਪਾਰਟਨਰ ਨੂੰ ਸੈਟੀਸਫਾਈ ਕਰਨ ਦੇ ਕਾਬਲ ਨਹੀਂ ਰਹੇ, ਜਿਨ੍ਹਾਂ ਦਾ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਆ ਚੁੱਕੀ ਹੈ ਜਾਂ ਜਿਨ੍ਹਾਂ ਦੇ ਵਿੱਚ ਸਰੀਰ ਦੇ ਵਿੱਚ ਬਿਲਕੁਲ ਤਾਕਤ ਨਹੀਂ ਆਉਂਦੀ, ਤੜ ਨਹੀਂ ਆਉਂਦੀ, ਹਾਰਡਨੈਸ ਨਹੀਂ ਆਉਂਦੀ, ਉਹਨਾਂ ਲਈ ਇਹ ਫਾਰਮੂਲਾ ਬਿਲਕੁਲ ਕਾਮਯਾਬ ਫਾਰਮੂਲਾ ਲੈ ਕੇ ਆਏ ਆ ਜੀ, ਜੋ ਕਿ ਟਰਾਈਡ ਐਂਡ ਟੈਸਟਡ ਹੈ। ਬਹੁਤ ਲੰਬੇ ਸਮੇਂ ਤੋਂ ਆਪਾਂ ਇਹ ਫਾਰਮੂਲਾ ਚਲਾ ਰਹੇ ਆ ਤੇ ਸਾਡੇ ਜਿਹੜੇ ਮਰੀਜ਼ ਨੇ, ਸਾਡੇ ਜਿਹੜੇ ਪੇਸ਼ੈਂਟ ਨੇ ਜਾਂ ਸਾਡੇ ਕੋਲ ਆਉਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਇਹਦਾ ਬਹੁਤ ਸ਼ਾਨਦਾਰ, ਬਹੁਤ ਬਾਕਮਾਲ ਜਿਹੜਾ ਇਹਦਾ ਰਿਜ਼ਲਟ ਮਿਲਿਆ ਜੀ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੇ ਲੋਕ ਜਾਂ ਜਿਨ੍ਹਾਂ ਦੀ ਗ੍ਰਸਤੀ ਵਾਲੀ ਗੱਡੀ ਧੱਕਾ ਸਟਾਰਟ ਹੋ ਗਈ ਜਾਂ ਧੱਕਾ ਸਟਾਰਟ ਤੋਂ ਵੀ ਬਿਲਕੁਲ ਕੰਡਮ ਹੀ ਹੋ ਚੱਲੀ ਹੈ, ਉਹਨਾਂ ਨੂੰ ਤੁਸੀਂ ਸੈਲਫ ਸਟਾਰਟ ਕਰਾਉਣੀ, ਯਾਨੀ ਕਿ ਜਿਹੜੀਆਂ ਗੱਡੀਆਂ ਧੱਕਾ ਸਟਾਰਟ ਨੇ, ਉਹਨਾਂ ਨੂੰ ਤੁਸੀਂ ਸੈਲਫ ਸਟਾਰਟ ਕਰ ਦੇਣਾ, ਰਿਮੋਟ ਤੇ ਲਾ ਦੇਣਾ।
ਬਿਲਕੁਲ ਜੀ, ਬਿਲਕੁਲ। ਸਾਡੇ ਕਹਿਣ ਦਾ ਜਿਹੜਾ ਭਾਵ ਅਰਥ ਇਹ ਵੇ ਕਿ ਅਸੀਂ ਸਾਡਾ ਜਿਹੜਾ ਚੈਨਲ ਹੈ ਹਕੀਕਤ ਟੀਵੀ ਪੰਜਾਬੀ ਫਰੂਕੀ ਸਾਹਿਬ ਦਾ, ਇਹ ਬਹੁਤ ਸਾਰੇ ਸੱਭਿਅਕ ਲੋਕ ਦੇਖਦੇ ਨੇ, ਜਿਹਦੇ ਵਿੱਚ ਅਸੀਂ ਕੋਈ ਇੱਦਾਂ ਦੀ ਵਲਗਰ ਭਾਸ਼ਾ ਦਾ ਇਸਤੇਮਾਲ ਨਹੀਂ ਕਰਦੇ। ਸਿਰਫ ਇੱਕ ਇਸ਼ਾਰਾ ਦਿੰਦੇ ਹਾਂ ਸਮਝਾਉਣ ਲਈ ਵੀ ਇਹ ਚੀਜ਼ ਦਾ ਮਤਲਬ, ਜਿਹੜੇ ਸਮਝਦਾਰ ਸਾਡੇ ਵੇਖਣ ਵਾਲੇ ਬਹੁਤ ਸਮਝਦਾਰ ਨੇ, ਦੇਸਾਂ ਵਿਦੇਸਾਂ ਵਿੱਚ ਬੈਠੇ ਨੇ, ਬਹੁਤ ਸਾਰਾ ਸਾਨੂੰ ਪਿਆਰ ਦਿੰਦੇ ਨੇ, ਸਾਨੂੰ ਮੋਟੀਵੇਟ ਕਰਦੇ ਨੇ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਣ ਲਈ। ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਜੀ। ਅੱਛਾ ਡਾਕਟਰ ਸਾਹਿਬ, ਇਹ ਦੱਸੋ ਵੀ ਇਸ ਵੇਲੇ ਤੇ ਤੁਸੀਂ ਤੇ ਕਹਿ ਰਹੇ ਹੋ ਵੀ ਜਿਹੜੀਆਂ ਗੱਡੀਆਂ ਪੁਰਾਣੀਆਂ ਹੋ ਗਈਆਂ ਨੇ, ਅੱਜ ਕੱਲ੍ਹ ਤਾਂ ਜੀ ਨਵੀਂ ਗੱਡੀ ਮੈਂ ਦੇਖੀ ਹੈ ਬਹੁਤ ਵਾਰ ਰੋਡ ਤੇ ਚੜ੍ਹਦੀ ਚੜ੍ਹਦੀ ਖਰਾਬ ਹੋ ਜਾਂਦੀ ਹੈ ਜੀ।
ਹਾਂਜੀ, ਦੇਖੋ ਇੱਦਾਂ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੈਗਾ ਨਾ ਬੱਚਿਆਂ ਦਾ ਇੱਕ ਅਵੇਅਰਨੈਸ ਦਾ ਜਿਹੜਾ ਕਨਸੈਪਟ ਹੈ, ਉਹ ਜ਼ਰੂਰ ਹੋਣਾ ਚਾਹੀਦਾ।
ਹੂੰ
ਅਸੀਂ ਬੱਚੇ ਦਾ ਜੰਮਦਿਆਂ ਸਾਰ ਇੰਨਾ ਧਿਆਨ ਰੱਖਦੇ ਹਾਂ, ਉਹਨੂੰ ਪੜ੍ਹਾਈ ਵਾਲੇ ਪਾਸਿਓਂ, ਉਹਨੂੰ ਹਰ ਪਾਸਿਓਂ ਐਜੂਕੇਟ ਕਰਦੇ ਹਾਂ, ਚੰਗੇ ਮਾੜੇ ਲੋਕਾਂ ਨੂੰ ਦੱਸਦੇ ਹਾਂ ਵੀ ਆਹ ਬੰਦਾ ਚੰਗਾ ਹੈ, ਮਾੜਾ ਹੈ, ਇਹਨਾਂ ਮਿਲਵਰਤਨ ਰੱਖਣਾ, ਇਹਨਾਂ ਨਹੀਂ ਰੱਖਣਾ। ਜਦੋਂ ਅਸੀਂ ਬੱਚੇ ਦਾ ਅੰਡਰ 18 ਹੋਣ ਤੋਂ ਬਾਅਦ ਇੰਨਾ ਧਿਆਨ ਰੱਖੀਦਾ, 16-17 ਸਾਲਾਂ ਤੱਕ ਬੱਚੇ ਦਾ ਧਿਆਨ ਰੱਖੀਦਾ, ਜਦੋਂ ਉਹ ਜਵਾਨੀ ਦੀ ਦਹਿਲੀਜ਼ 'ਤੇ ਪੈਰ ਰੱਖਦਾ, ਉਦੋਂ ਨੂੰ ਆਪਾਂ ਐਜੂਕੇਟ ਕਿਉਂ ਨਹੀਂ ਕਰ ਸਕਦੇ?
ਹੂੰ ਉਸ ਵੇਲੇ ਅਸੀਂ ਸ਼ਰਮਾਉਣ ਲੱਗ ਜਾਂਦੇ ਹਾਂ ਜੀ।
ਹਾਂ, ਉਦੋਂ ਕਹਿੰਦੇ ਜੀ ਨਹੀਂ, ਨਿਆਣਾ ਵੱਡਾ ਹੋ ਗਿਆ, ਹੁਣ ਸਮਝਦਾਰ ਹੋ ਗਿਆ, ਆਪੇ ਦੇਖੂਗਾ, ਆਪੇ ਉਹਨੇ ਦੇਖ ਕੇ ਜੋ ਤੁਹਾਨੂੰ ਫਿਰ ਅੱਗੋਂ ਚੰਨ ਤਾਰੇ ਦਿਖਾਣੇ ਨੇ।
ਹੂੰ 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 ਹੂੰ
ਤੁਸੀਂ ਉਹਨੂੰ ਵਿਆਹ ਲਈ ਕਹਿਣਾ ਵੀ 20-22 ਸਾਲਾਂ ਦਾ ਹੋ ਕੇ, ਅਤੇ ਉਹਨੇ ਕਹਿਣਾ ਵੀ ਮੈਂ ਤਾਂ ਗੱਡੀ ਜਿਹੜੀ ਉਹ ਬਿਲਕੁਲ ਹੀ ਕੱਚੇ ਲਹਿਰ ਲੱਥ ਗਈ ਹੈ, ਨਵੀਂ ਗੱਡੀ ਹੈ, ਬ੍ਰੈਂਡ ਨਿਊ।
ਹੂੰ ਹੂੰ ਹੂੰ
ਤੁਸੀਂ ਕਿਹਾ ਜਿਹੜੀ ਗੱਲ ਹੁਣੇ ਵੀ ਗੱਡੀ ਨਵੀਂ ਹੈ ਅਤੇ ਉਹ ਧੂੰਆਂ ਮਾਰ ਗਈ ਹੈ, ਉਹ ਧੂੰਆਂ ਤਾਂ ਹੀ ਭਰ ਗਈ ਨਾ ਵੀ ਜਦੋਂ ਅਨਅਵੇਅਰਨੈਸ ਵਾਲਾ ਕਨਸੈਪਟ ਚੱਲਦਾ।
ਹੂੰ ਹੂੰ
ਅੱਜ ਕੱਲ੍ਹ ਹਰ ਚੀਜ਼ ਚੰਗੀਆਂ ਮਾੜੀਆਂ ਰੰਗ ਬਰੰਗੀਆਂ ਫਿਲਮਾਂ ਜਿਹੜੀਆਂ ਨੇ ਉਹ ਨੈੱਟ 'ਤੇ ਪਈਆਂ ਨੇ। ਨੈੱਟ ਦਾ ਐਕਸੈਸ, ਹਰ ਬੱਚੇ ਦੇ ਹੱਥ 'ਚ ਮੋਬਾਈਲ ਫੜਿਆ, ਤੁਸੀਂ ਕਿੱਦਾਂ ਰੋਕ ਲਓਗੇ?
ਹੂੰ
ਤੁਸੀਂ ਉਹਨੂੰ ਗਾਈਡ ਕਰੋਗੇ ਵੀ ਆਹ ਚੀਜ਼ ਚੰਗੀ ਹੈ, ਆਹ ਚੀਜ਼ ਮਾੜੀ ਹੈ, ਫਿਰ ਹੀ ਰੁਕੇਗਾ ਨਾ ਉਹ।
ਹੂੰ। ਅੱਛਾ ਇਹ ਦੱਸੋ ਵੀ ਤੁਸੀਂ ਇਹ ਆਹ ਦੇਖੋ ਤੁਸੀਂ ਜਿਹੜਾ ਵੈਦ ਜੀ ਨੇ ਖੰਜੂਰਾਂ ਦੇ ਉੱਤੇ ਲੌਂਗ ਲਾ ਕੇ ਰੱਖੇ ਹੋਏ ਨੇ, ਕਮਾਲ ਦੀ ਗੱਲ ਹੈ। ਮੈਂ ਇਸ ਤਰ੍ਹਾਂ ਦੀ ਖਜੂਰਾਂ ਪਹਿਲੀ ਵਾਰ ਦੇਖ ਰਿਹਾ। ਡਾਕਟਰ ਸਾਹਿਬ, ਤੁਸੀਂ ਇਹ ਖੰਜੂਰਾਂ ਦੇ ਉੱਤੇ ਲੌਂਗ ਲਾਤੇ, ਇਹ ਅੰਜੀਰ ਦੇ ਉੱਤੇ ਲੌਂਗ ਲਾਤੇ, ਲੌਂਗ ਵੈਸੇ ਵੀ ਪਏ ਨੇ, ਬਦਾਮ ਪਏ ਨੇ, ਕਰਨ ਕੀ ਵਾਲੇ ਹੋ ਤੁਸੀਂ? ਇਸ ਤਰ੍ਹਾਂ ਦੀ ਕਿਹੜੀ ਸੈਲਫ ਤੁਹਾਡੀ ਫਸੀ ਹੋਈ ਹੈ ਕਿਸੇ ਤੁਹਾਡੇ ਮਰੀਜ਼ ਦੀ ਕਿ ਅੱਜ ਤੁਸੀਂ ਉਹ ਨੁਸਖਾ ਬੜੇ ਇਤਮਿਨਾਨ ਨਾਲ, ਬੜੇ ਪਿਆਰ ਨਾਲ ਬਣਾ ਰਹੇ ਸੀ?
ਦੇਖੋ ਇੱਦਾਂ ਮੈਂ ਤੁਹਾਨੂੰ ਦੱਸਾਂ, ਸੈਲਫ ਫਸੀ ਹੈ। ਇਹ ਜਿਹੜੇ ਲੌਂਗ ਨੇ ਤਾਂ ਤੁਸੀਂ ਕਹਿੰਦੇ ਉੱਪਰ ਲਾਏ ਨੇ, ਇਹ ਉੱਪਰ ਨਹੀਂ ਲਾਏ, ਲੌਂਗ ਚਾਰਜ ਕੀਤੇ ਨੇ।
ਅੱਛਾ,
ਚਾਰਜ ਕਰਨ ਦਾ ਮਤਲਬ ਇਹ ਵੇ ਕਿ ਲੌਂਗ ਦਾ ਅਸਰ ਜਦੋਂ ਅਸੀਂ ਖਜੂਰ ਦੇ ਉੱਤੇ ਲਾ ਦਿੰਦੇ ਹਾਂ, ਲੌਂਗ ਦਾ ਅਸਰ ਕਈ ਗੁਣਾ ਵੱਧ ਜਾਂਦਾ, ਕਈ ਗੁਣਾ ਵੱਧ ਜਾਂਦਾ।
ਓਕੇ।
ਫਿਰ ਜਦੋਂ ਸਾਡਾ ਮਰੀਜ਼ ਇਹਨੂੰ ਯੂਜ਼ ਕਰਦਾ, ਉਹ ਰਾਤੋਂ ਰਾਤ ਉਹਦੀ ਬੈਟਰੀ ਚਾਰਜ ਹੋ ਜਾਂਦੀ ਹੈ, ਉਹਦੀਆਂ ਗਰਾਰੀਆਂ ਜਿਹੜੀਆਂ ਘਸੀਆਂ ਨੇ ਉਹ ਆਪਣੇ ਆਪ ਰਿਪੇਅਰ ਹੋ ਜਾਂਦੀਆਂ।
ਹੂੰ ਹੂੰ
ਮੀਨਸ ਵੀ ਗੱਡੀ ਕਰੰਟ ਫੜ ਲੈਂਦੀ ਹੈ, ਇੰਨੀ ਤਾਕਤ, ਇੰਨੀ ਜਾਨ ਸਰੀਰ ਦੇ ਵਿੱਚ ਆ ਜਾਂਦੀ ਹੈ ਕਿ ਬੰਦਾ ਜਿਹੜਾ ਇਹਨੂੰ ਯੂਜ਼ ਕਰਦਾ ਉਹ ਕਹਿੰਦਾ ਵੀ ਇਹ ਸਰੀਰ ਮੇਰਾ ਹੀ ਹੈ।
ਅੱਛਾ।
ਇਹ ਫਾਰਮੂਲਾ ਦੱਸਣ ਤੋਂ ਪਹਿਲਾਂ ਇੱਕ ਬੜੀ ਅਹਿਮ ਜਾਣਕਾਰੀ ਹੈ ਜੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ, ਹਰ ਇੱਕ ਵੀਡੀਓ 'ਚ ਕਰੀਦੀ ਹੈ ਵੀ ਇਹ ਜਿਹੜਾ ਫਾਰਮੂਲਾ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਐਜੂਕੇਸ਼ਨਲ ਪਰਪਸ ਤੇ ਵੇ।
ਹੂੰ
ਇਹਨੂੰ ਖਾਣ ਦਾ ਤਰੀਕਾ ਵੀ ਤੁਹਾਨੂੰ ਦੱਸਾਂਗੇ, ਇਹਨੂੰ ਫਾਰਮੂਲੇ ਨੂੰ ਬਣਾਉਣ ਦਾ ਤਰੀਕਾ ਵੀ ਦੱਸਾਂਗੇ।
ਬਟ ਇਹਦੇ ਵਿੱਚ ਇੱਕ ਇੰਪੋਰਟੈਂਟ ਗੱਲ ਇਹ ਵੇ ਕਿ ਇਹਨੂੰ ਖਾਣ ਦਾ ਸਹੀ ਟਾਈਮ ਕਿਹੜਾ ਤੇ ਇਹਨੂੰ ਬਣਾਉਣ ਦਾ ਸਹੀ ਟਾਈਮ ਢੰਗ ਕਿੱਦਾਂ ਹੈਗਾ, ਸਾਰਾ ਕੁਝ ਦੱਸਾਂਗੇ ਤੁਹਾਨੂੰ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਇੰਪੋਰਟੈਂਟ ਗੱਲ ਇਹ ਵੀ ਕਿ ਕਿੰਨਾ ਕਿੰਨਾ ਲੋਕਾਂ ਨੂੰ ਇਹਦੇ ਤੋਂ ਫਾਇਦਾ ਹੋਏਗਾ।
ਜੀ।
ਦੇਖੋ ਜੀ, 18 ਸਾਲ ਤੋਂ ਲੈ ਕੇ ਤੇ 60 ਸਾਲ ਤੱਕ ਕੋਈ ਵੀ ਬੰਦਾ ਇਹਨੂੰ ਯੂਜ਼ ਕਰ ਸਕਦਾ। ਬਟ ਇਹਦੇ ਵਿੱਚ ਕੰਡੀਸ਼ਨ ਉਹੀ ਹੈ ਵੀ ਕਿਸੇ ਚੰਗੇ ਡਾਕਟਰ ਦੀ, ਚੰਗੇ ਵੈਦ ਦੀ ਸੁਪਰਵਿਜ਼ਨ ਦੇ ਹੇਠ ਹੀ ਇਹਨੂੰ ਯੂਜ਼ ਕਰਨਾ ਆਪਾਂ। ਦੂਜੇ ਨੰਬਰ ਤੇ ਜਿਹੜਾ ਇਹਦਾ ਫਾਰਮੂਲੇ ਦਾ ਫਾਇਦਾ ਕਿਹਨੂੰ ਹੋਣਾ, ਜਿਹੜੇ ਲੋਕਾਂ ਨੂੰ ਜਾਨ ਆਉਣ ਦਾ ਸਮਾਂ ਲੱਗਦਾ ਜਾਂ ਜਿਨ੍ਹਾਂ ਨੂੰ ਸਪਰਮ ਕਾਊਂਟ ਦੀ ਦਿੱਕਤ ਹੈਗੀ ਹੈ, ਉਹਨਾਂ ਨੂੰ ਇਹਦਾ ਬਹੁਤ ਜ਼ਿਆਦਾ ਫਾਇਦਾ ਹੋਏਗਾ।
ਹੂੰ
ਕਿਉਂਕਿ ਤੁਹਾਨੂੰ ਡੇਟਸ ਦੀ ਪ੍ਰੋਪਰਟੀ ਪਤਾ ਵੀ ਸਭ ਤੋਂ ਵਧੀਆ ਫੂਡ ਹੈ। ਜਿਹੜੇ ਸਾਡੇ ਅਰਬੀ ਭਰਾ ਨੇ, ਆਪਾਂ ਪਿਛਲੇ ਕਈ ਵੀਡੀਓ 'ਚ ਦੱਸਿਆ ਵੀ ਹੈ ਵੀ ਜਿਹੜੇ ਸਾਡੇ ਅਰਬੀ ਭਰਾ ਨੇ, ਇਹਨਾਂ ਦੇ ਸਿਰ ਤੇ ਤਿੰਨ ਤਿੰਨ ਚਾਰ ਚਾਰ ਵਿਆਹ ਕਰਾ ਲੈਂਦੇ ਨੇ, 13 13 14 14 ਜਵਾਕ ਹੋਏ ਹੁੰਦੇ ਨੇ।
ਕੰਪਲੀਟ ਫੂਡ। ਹੂੰ
ਸੋ ਅੰਜੀਰ ਦਾ ਵੀ ਸੇਮ ਇਦਾਂ ਹੀ ਹੈ ਸਿਸਟਮ, ਜਿਹੜਾ ਸਾਡਾ ਇਹ ਲੌਂਗ, ਇਹਦਾ ਵੀ।
ਲੌਂਗ ਕੀ ਕਰਦੇ ਜੀ ਡਾਕਟਰ ਸਾਹਿਬ? ਤੁਸੀਂ ਲੌਂਗ ਨੂੰ ਬੜੀ ਮਹੱਤਤਾ ਦਿੰਦੇ ਹੋ ਆਪਣੇ ਫਾਰਮੂਲਿਆਂ 'ਚ, ਨੁਸਖਿਆਂ 'ਚ।
ਦੇਖੋ ਜੀ ਫਰੂਕੀ ਸਾਹਿਬ, ਜਿਹੜਾ ਲੌਂਗ ਹੈ ਨਾ, ਲੌਂਗ ਇਟਸੈਲਫ ਹੀ ਆਪਣੇ ਵਿੱਚ ਹੀ ਇਦਾਂ ਦਾ ਵੀ ਜਿਹਦੇ ਨਾਲ ਅੰਦਰ ਇੰਨਾ ਕਰੰਟ, ਇੰਨੀ ਜਾਨ ਬਣ ਜਾਂਦੀ ਹੈ ਸਰੀਰ ਦੇ ਵਿੱਚ।
ਹੂੰ
ਕਮਜ਼ੋਰ ਪਿਆ ਸਰੀਰ ਜਿਹਦੇ ਅੰਦਰ ਤਾਕਤ ਬਿਲਕੁਲ ਨਾ ਬਰਾਬਰ ਹੋ ਜਾਂਦੀ ਹੈ, ਜਿਹੜਾ ਬੰਦਾ ਆਪਣੇ ਆਪ ਹੀ ਆਪਣੇ ਮੂੰਹ ਚੋਂ ਆਪਣੇ ਆਪ ਨੂੰ ਕਹਿਣਾ ਸ਼ੁਰੂ ਕਰ ਦਿੰਦਾ ਵੀ ਮੇਰੇ ਪੱਲੇ ਕੁਝ ਨਹੀਂ ਹੈਗਾ, ਉਹ ਵੀ ਕਹਿੰਦਾ ਵੀ ਮੇਰੇ ਪੱਲੇ ਸਭ ਕੁਝ ਹੈਗਾ, ਭਾਵੇਂ ਮੇਰਾ ਹੁਣੇ ਨਵਾਂ ਵਿਆਹ ਕਰ ਦੋ।
ਹੂੰ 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 ਕੀ ਕਰਨਗੇ ਦੋ ਲੌਂਗ? ਇੰਨੀ ਤਾਕਤ ਦੋ ਲੌਂਗਾਂ ਦੇ ਵਿੱਚ ਤੁਸੀਂ ਕਹਿ ਰਹੇ ਹੋ?
ਨਹੀਂ ਜੀ ਨਹੀਂ। ਹਾਂਜੀ, ਮੈਂ ਤੁਹਾਨੂੰ ਦੱਸਣ ਲੱਗਾ, ਜਿਹੜਾ ਇੱਕ ਲੌਂਗ ਹੈ ਨਾ, ਜਿਹਦਾ ਅੱਗੋਂ ਆਪਾਂ ਦੇਖੀਏ, ਆਹ ਦੇਖੋ, ਜਿਹਦਾ ਫੁੱਲ ਕਾਇਮ ਹੋਏ, ਆਹ ਉੱਪਰ ਜਿਹੜਾ ਟਿਪ, ਹਾਂ, ਜਿਹੜੀ ਇਹਦੇ ਉੱਤੇ ਟਿਪ ਲੱਗੀ ਹੁੰਦੀ ਨਾ, ਇਹਨੂੰ ਆਪਾਂ ਸਿਰੇ ਨੂੰ ਕਹਿੰਦੇ ਆ ਫੁੱਲ।
ਹੂੰ ਡੋਡੀ ਵਾਲਾ। ਹੂੰ ਹੂੰ
ਜਿਹਦਾ ਇੱਕ ਫੁੱਲ ਕਾਇਮ ਹੋਏ, ਉਹ ਅੱਧਾ ਕਿਲੋ ਮਟਨ ਜਿੰਨੀ ਜਾਨ ਰੱਖਦਾ।
ਅੱਛਾ
ਅੱਧਾ ਕਿਲੋ ਤੁਸੀਂ ਬੱਕਰਾ ਦੇ ਮੀਟ ਖਾਓਗੇ ਤੇ ਇੱਕ ਲੌਂਗ ਖਾਓਗੇ, ਉਹ ਇੱਕ ਬਰਾਬਰ ਏ।
ਅੱਛਾ, ਕੀ ਬਾਤ ਹੈ,
ਇੰਨੀ ਜਾਨ ਇਹਦੇ ਵਿੱਚ। ਮੈਂ ਹਰ ਫਾਰਮੂਲੇ ਵਿੱਚ ਇਸ ਚੀਜ਼ ਨੂੰ ਤਾਂ ਖਾਸ ਇੰਪੋਰਟੈਂਸ ਦਿੰਦਾ ਵਾਂ ਵੀ ਇਹਦਾ ਫੁੱਲ ਕਾਇਮ ਹੋਣਾ ਚਾਹੀਦਾ। ਜਿੱਦਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਸਮਝਾਉਂਦਾ ਵਾਂ, ਆਹ ਦੇਖੋ, ਇਹਦੇ ਉੱਤੇ ਫੁੱਲ ਨਹੀਂ ਹੈਗਾ ਜੀ। ਆਹ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗਾ, ਮੈਂ ਇਹਦੀ ਗੱਲ ਨਹੀਂ ਕਰ ਰਿਹਾ, ਮੇਰੀ ਮੁਰਾਦ ਇਹਦੇ ਨਾਲ ਹੈ, ਠੀਕ ਹੈ?
ਠੀਕ ਹੈ
ਮੈਂ ਇਹਦੇ ਬਾਰੇ ਗੱਲ ਕਰ ਰਿਹਾ ਵੀ ਜਿਹਦਾ ਫੁੱਲ ਕਾਇਮ ਹੋਏਗਾ, ਉਹ ਅੱਧਾ ਕਿਲੋ ਮਟਨ ਦੇ ਬਰਾਬਰ ਏ।
ਜੀ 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 ਜੀ।
ਹਾਂਜੀ,
ਅੱਛਾ, ਤੇ ਫਿਰ ਇਹ ਨੁਸਖਾ ਫਾਰਮੂਲਾ ਹੁਣ ਸਾਨੂੰ ਦੱਸ ਦਿਓ ਵੀ ਕਿਵੇਂ ਬਣਾਉਣਾ ਹੈ ਔਰ ਕਿਸ ਤਰੀਕੇ ਨਾਲ ਬਣਾਉਣਾ ਹੈ। ਖੰਜੂਰਾਂ ਤੇ ਕਿਵੇਂ ਜਿਹੜੇ ਲੌਂਗ ਲਗਾ ਕੇ ਰੱਖਣੇ ਨੇ, ਇਸੇ ਤਰੀਕੇ ਨਾਲ ਖਾਣਾ ਹੈ, ਅੰਜੀਰ ਨੂੰ ਇਸੇ ਤਰੀਕੇ ਨਾਲ ਖਾਣਾ, ਸਾਨੂੰ ਪੂਰੀ ਕੰਪਲੀਟ ਜਾਣਕਾਰੀ ਦਿਓ ਪਲੀਜ਼।
ਦੇਖੋ ਜੀ, ਮੈਂ ਇਹਦੇ ਬਾਰੇ ਕੰਪਲੀਟ ਤੁਹਾਨੂੰ ਜਾਣਕਾਰੀ ਦਵਾਂਗਾ, ਕਿੱਦਾਂ ਕਿੱਦਾਂ ਇਹ ਫਾਰਮੂਲਾ ਬਣਾਉਣਾ, ਬੜੇ ਧਿਆਨ ਨਾਲ ਸੁਣਿਓ। ਇਹਦੇ ਵਿੱਚ ਇੱਕ ਗੱਲ ਜ਼ਰੂਰ ਕਲੀਅਰ ਕਰਾਂਗਾ ਵੀ ਇਹ ਜਿਹੜਾ ਫਾਰਮੂਲਾ ਬਣਿਆ ਬਣਾਇਆ ਮੇਰੇ ਕੋਲ ਨਹੀਂ ਮਿਲਦਾ। ਕੋਈ ਵੀ ਮੇਰਾ ਵੀਰ ਭਰਾ ਇਸ ਗੱਲ ਕਰਕੇ ਮੈਨੂੰ ਸੰਪਰਕ ਨਾ ਕਰੇ ਵੀ ਇਹ ਫਾਰਮੂਲਾ ਸਾਨੂੰ ਬਣਿਆ ਬਣਾਇਆ ਸਾਡੇ ਘਰ, ਸਾਡੇ ਪਿੰਡ ਭੇਜ ਦਿਓ ਜਾਂ ਕੁਝ ਵੀ ਹੈ।
ਹੂੰ
ਇਹ ਫਾਰਮੂਲੇ ਜਿਹੜੇ ਅਸੀਂ ਬਣਾਉਂਦੇ ਆ, ਇਹ ਤੁਹਾਡੀ ਅਵੇਅਰਨੈਸ ਲਈ ਬਣਾਉਂਦੇ ਆ, ਤੁਹਾਡੀ ਜਾਣਕਾਰੀ ਲਈ ਬਣਾਉਂਦੇ ਆ, ਤਾਂ ਜੋ ਤੁਸੀਂ ਅਖੌਤੀ ਵੈਦਾਂ ਦੇ ਧੱਕੇ ਚੜ੍ਹ ਕੇ ਆਪਣੀਆਂ ਜੇਬਾਂ ਨਾ ਕਟਾਓ।
ਸਗੋਂ ਇਹ ਫਾਰਮੂਲਾ ਤੁਸੀਂ ਆਪਣੇ ਬਹਿ ਕੇ ਘਰੇ ਬਣਾਓ, ਇਹਦੇ ਲਈ ਮਿਹਨਤ ਤੁਹਾਨੂੰ ਆਪ ਕਰਨੀ ਪੈਣੀ ਹੈ। ਹੁਣ ਸਿੱਧਾ ਫਾਰਮੂਲੇ ਦੇ ਉੱਤੇ ਆਉਂਦੇ ਆ, ਫਾਰਮੂਲਾ ਕਿੱਦਾਂ ਬਣੇਗਾ।
ਜੀ।
ਸਭ ਤੋਂ ਪਹਿਲਾਂ ਤੇ ਤੁਸੀਂ ਇੱਕ ਜਿਹੜੀ ਖਜੂਰ ਏ, ਖਜੂਰ ਲੈ ਕੇ ਉਹਦੇ ਵਿੱਚ ਤੁਸੀਂ ਆ ਦੋ ਲੌਂਗ ਲਾ ਲੈਣੇ ਨੇ ਇਸ ਤਰੀਕੇ ਨਾਲ ਕੁਛ, ਜਿੱਦਾਂ ਆਹ ਲੱਗੇ ਹੋਏ ਨੇ। ਇਹ ਰਾਤ ਨੂੰ ਲਾਣੇ ਨੇ ਤੁਸੀਂ ਤੇ ਸਵੇਰੇ ਜਿਹੜੇ ਲੌਂਗ ਨੇ ਇਹਨਾਂ ਨੂੰ ਕੱਟਣਾ, ਠੀਕ ਹੈ ਜੀ।
ਠੀਕ ਹੈ।
ਇੱਕ ਖਜੂਰ ਤੇ ਦੋ ਲੌਂਗ, ਇੱਕ ਆਪਾਂ ਅੰਜੀਰ ਲੈ ਲੈਣੀ, ਉਹਦੇ ਉੱਤੇ ਇੱਕ ਲੌਂਗ ਲਾ ਲੈਣਾ। ਇਹ ਤੁਹਾਡਾ ਹੋ ਗਿਆ ਸੈੱਟ ਇੱਕ। ਇਹ ਰਾਤ ਦਾ ਕੰਮ ਹੈ, ਰਾਤੀ ਸੌਣ ਵੇਲੇ ਤੁਸੀਂ ਇਹ ਕੰਮ ਕਰਕੇ ਸੌਣਾ, ਠੀਕ ਹੈ ਜੀ।
ਠੀਕ ਹੈ।
ਇੰਨੀ ਗੱਲ ਸਮਝ ਆ ਗਈ। ਉਹਦੇ ਤੋਂ ਬਾਅਦ ਜਿਹੜੇ ਆਪਾਂ ਇੱਕ ਲੌਂਗ ਤੇ ਇੱਕ ਆੜੀ ਆ ਲਈ ਸੀ, ਇਹਨਾਂ ਨੂੰ ਲੌਂਗ ਨੂੰ ਲਾਹ ਕੇ ਸਾਈਡ ਤੇ ਰੱਖ ਲੈਣਾ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਇਕੱਠੇ ਕਰਕੇ ਇਹਦੇ ਵਿੱਚ ਪਾ ਲੈਣਾ ਜੀ। ਦੇਖੋ ਜੀ, ਫਾਰਮੂਲਾ ਬਣਾਉਣਾ ਬਹੁਤ ਬੇਹੱਦ ਆਸਾਨ ਹੈ, ਮੈਂ ਤੁਹਾਨੂੰ ਦੱਸਣ ਲੱਗਾ। ਆਹ ਇੱਕ ਸੈੱਟ ਹੋ ਗਿਆ ਜੀ ਤੁਹਾਡਾ।
ਜੀ।
ਇਹਦੇ ਵਿੱਚੋਂ ਇੱਕ ਲੌਂਗ ਕੱਢ ਕੇ ਤੁਸੀਂ ਇਹਦੇ ਵਿੱਚ ਲਾ ਲੈਣਾ ਜੀ ਅਗਲੀ ਖਜੂਰ ਤੇ, ਇਹ ਤੁਹਾਡਾ ਅਗਲੇ ਦਿਨ ਲਈ ਬਚ ਗਿਆ।
ਠੀਕ ਹੈ।
ਇੱਕ ਲੌਂਗ ਕੱਢ ਕੇ ਤੁਸੀਂ ਇਹਦੇ 'ਚ ਪਾਤਾ, ਦੂਜਾ ਲੌਂਗ ਕੱਢ ਕੇ ਵੀ ਇਹਦੇ 'ਚ ਪਾਤਾ, ਇੱਕ ਅੰਜੀਰ ਤੁਸੀਂ ਇਹ 'ਚ ਪਾਤੀ ਜੀ, ਠੀਕ ਹੈ।
ਠੀਕ ਹੈ। ਠੀਕ ਹੈ ਜੀ।
ਤੇ ਉਹਦੇ ਤੋਂ ਬਾਅਦ ਆਪਾਂ ਇਹਦੇ ਵਿੱਚੋਂ ਆਪਾਂ ਤਿੰਨ ਬਦਾਮ ਟੋਟਲ ਪਾਣੇ ਨੇ ਜੀ,
1, 2, 3।
2 ਤੇ 3, ਠੀਕ ਹੈ ਜੀ।
ਠੀਕ ਹੈ।
ਤਿੰਨ ਬਦਾਮ ਹੋ ਗਏ ਤੇ ਜਿਹੜੀ ਖਜੂਰ ਏ ਉਹਨੂੰ ਵਿੱਚ ਰੱਖ ਦੇਣਾ ਇਹਦੇ ਆਪਾਂ ਵਿੱਚੋਂ ਲੌਂਗ ਕੱਢ ਕੇ ਤੇ ਇੱਕ ਇਹ 'ਚੋਂ ਲੌਂਗ ਕੱਢ ਕੇ ਤੇ ਇੱਕ ਅੰਜੀਰ। ਹੁਣ ਮੈਂ ਤੁਹਾਨੂੰ ਰਿਪੀਟ ਫੇਰ ਕਰਨ ਲੱਗਾ, ਪਲੀਜ਼ ਧਿਆਨ ਨਾਲ ਮੇਰੀ ਗੱਲ ਸੁਣ ਲਓ। ਤਿੰਨ ਬਦਾਮ ਹੋ ਗਏ ਜੀ, ਜਿਹੜੀ ਖਜੂਰ ਦੇ ਵਿੱਚੋਂ ਇੱਕ ਲੌਂਗ ਕੱਢ ਕੇ ਆਪਾਂ ਪਾ ਲਿਆ ਸੀ ਪਹਿਲਾਂ, ਤੇ ਇੱਕ ਜਿਹੜੀ ਅੰਜੀਰ ਏ ਉਹ ਪੂਰੀ ਪਾ ਲੈਣੀ ਹੈ ਤੇ ਇਹਦੇ ਵਿੱਚੋਂ ਇੱਕ ਲੌਂਗ ਕੱਢ ਕੇ ਵੀ ਪਾ ਲੈਣਾ, ਮਤਲਬ ਦੋ ਲੌਂਗ ਹੋ ਗਏ, ਇੱਕ ਅੰਜੀਰ ਹੋ ਗਈ ਤੇ ਤਿੰਨ ਬਦਾਮ ਟੋਟਲ ਹੋ ਗਏ ਜੀ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਨੂੰ ਆਪਾਂ ਮਾਮ ਦਸਤੇ 'ਚ ਪਾ ਕੇ ਚੰਗੀ ਤਰ੍ਹਾਂ ਕੁੱਟ ਲੈਣਾ। ਦੇਖੋ ਜੀ, ਇਹ 'ਚ ਨਾ ਸਮਾਂ ਬਚਾਉਣ ਲਈ ਅਸੀਂ ਇਹਦਾ ਜਿਹੜਾ ਜਦੋਂ ਫਰੂਕੀ ਸਾਹਿਬ ਨੇ ਇੰਟਰਵਿਊ ਸ਼ੁਰੂ ਕੀਤੀ ਸੀ ਉਦੋਂ ਮੈਂ ਇਹੀ ਕੰਮ ਕਰ ਰਿਹਾ ਸੀ ਤੇ ਮੈਂ ਬਣਾ ਕੇ ਰੱਖਿਆ ਫਾਰਮੂਲਾ, ਮੈਂ ਤੁਹਾਨੂੰ ਦਿਖਾ ਦਿੰਦਾ ਵਾਂ।
ਇਹ ਸਾਰੇ ਚੀਜ਼ਾਂ ਨੂੰ ਕੁੱਟ ਲਿਆ ਜੀ ਅਸੀਂ।
ਹਾਂਜੀ, ਕੁੱਟ ਕੇ ਇਹਦੀ ਪੇਸਟ ਬਣ ਗਈ ਹੈ ਜੀ।
ਠੀਕ ਹੈ ਜੀ। ਬਸ ਇਹ ਖਾ ਲੈਣਾ ਹੈ ਜੀ।
ਨਹੀਂ, ਇਹ ਨਹੀਂ ਖਾਣਾ ਜੀ, ਇਦਾਂ ਨਹੀਂ ਖਾਣਾ। ਇਹ ਮੈਂ ਤੁਹਾਨੂੰ ਦੱਸਣ ਲੱਗਾ ਕਿੱਦਾਂ ਖਾਣਾ।
ਹਾਂਜੀ। ਹੂੰ।
ਆਹ ਦੇਖੋ, ਇਹ ਆਹ ਬਣੀ ਜੀ ਇਹਦੀ ਪੇਸਟ।
ਠੀਕ ਹੈ ਜੀ।
ਇਹਦੇ ਵਿੱਚੋਂ ਆਪਾਂ ਇਹਦਾ ਬਣਾਉਣਾ ਹੁਣ ਕੈਪਸੂਲ।
ਕੈਪਸੂਲ?
ਹਾਂ, ਕੈਪਸੂਲ ਬਣਨਾ ਜੀ।
ਇਹਦਾ ਕਿਵੇਂ ਕੈਪਸੂਲ ਬਣ ਜੂਗਾ ਜੀ?
ਆਹ ਦੇਖੋ, ਤੁਹਾਨੂੰ ਹੁਣ ਇਹ ਲਾਈਵ ਬਣਾ ਕੇ ਦਿਖਾਉਂਦੇ ਪਏ ਆ। ਦੇਖੋ, ਇਹਦੇ ਵਿੱਚ ਜਿਹੜਾ ਅੰਜੀਰ ਦਾ ਆਇਲ ਹੁੰਦਾ ਨਾ, ਦੇਖੋ ਆਪਾਂ ਨੂੰ ਕੁਝ ਵੀ ਇਹ 'ਚ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ ਬਾਹਲੀ।
ਹੂੰ ਹੂੰ। ਠੀਕ ਹੈ।
ਇਹ ਆਹ ਦੇਖੋ ਜੀ, ਤੁਹਾਡਾ ਕੈਪਸੂਲ ਬਣ ਗਿਆ।
ਹੂੰ ਹੂੰ ਹੂੰ।
ਇਹ ਕੈਪਸੂਲ ਇਦਾਂ ਦਾ ਬਣਿਆ ਵੀ ਜਿਹੜੀ ਤੁਹਾਡੀ ਇਹ ਚੂਲਾਂ ਹਿੱਲੀਆਂ ਨਾ, ਇਹ ਚੂਲਾਂ ਠੋਕ ਕੇ ਸਿੱਧੀਆਂ ਕਰ ਦੂਗਾ ਬਿਲਕੁਲ ਤੁਹਾਡੀਆਂ।
ਜੀ। ਹੂੰ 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 ਹੂੰ।
ਇਹ ਆਹ ਦੇਖੋ ਜੀ, ਇਹ ਬਣਿਆ ਜੀ ਕੈਪਸੂਲ।
ਹੂੰ। ਅੱਛਾ, ਇਹਨੂੰ ਐਂ ਖਾ ਲੈਣਾ ਹੈ ਜੀ।
ਕੈਮਰਾਮੈਨ ਸਾਹਿਬ
ਇਹ ਤਾਂ ਐਂ ਲੱਗਦਾ ਜੀ ਜਿਵੇਂ ਗਿਟਕ ਹੁੰਦੀ ਹੈ ਜੀ ਖਜੂਰ ਦੀ।
ਹਾਂ, ਇਹ ਗਿਟਕ ਹੀ ਸਮਝ ਲਓ ਤੁਸੀਂ, ਆਪਾਂ ਇਹਨੂੰ ਖਜੂਰ ਦੇ ਵਿੱਚ ਹੀ ਫਿੱਟ ਕਰਨਾ ਜੀ। ਆਹ ਦੇਖੋ, ਹਾਂ, ਜਿਹੜੀ ਖਜੂਰ ਆਪਾਂ ਹੁਣੇ ਜਿਹ ਚੋਂ ਕੱਢਿਆ ਸੀ ਨਾ, ਆਹ ਦੇਖੋ,
ਖਜੂਰ 'ਚ ਫਿੱਟ ਕਰਨਾ। ਐਕਸਟ੍ਰੀਮ ਐਕਸਟ੍ਰੀਮ।
ਆਹ ਦੇਖੋ, ਆਹ ਖਜੂਰ ਦੇ ਵਿੱਚ ਦੀ ਹਿੜਕ ਪਾਤੀ ਦੁਬਾਰਾ ਗਿਟਕ।
ਮਤਲਬ ਗਿਟਕ ਦੇ ਰੂਪ, ਗਿਟਕ ਨਹੀਂ ਹੈਗੀ ਜੇ, ਕੱਢੀ ਹੋਈ ਹੈ ਗਿਟਕ ਇਹਦੇ ਚੋਂ
ਹਾਂਜੀ, ਗਿਟਕ ਕੱਢੀ ਹੋਈ ਹੈ ਤੇ ਆਪਾਂ ਨਵੀਂ ਗਿਟਕ ਵਿੱਚ ਫਿੱਟ ਕਰਤੀ, ਤਾਕਤ ਵਾਲੀ ਗਿਟਕ, ਜਿਹਨੇ ਅੰਦਰ ਇੰਨੀ ਐਨਰਜੀ, ਇੰਨੀ ਜਾਨ, ਇੰਨਾ ਕਰੰਟ ਲੈ ਆਉਣਾ ਵੀ ਤੁਹਾਡੇ ਪਾਰਟਨਰ ਨੇ ਕਹਿਣਾ ਵੀ ਵਾਕਈ ਵੀ ਤੇਰੀਆਂ ਮੁੱਛਾਂ ਖੜੀਆਂ ਹੀ ਸੋਹਣੀਆਂ ਲੱਗਦੀਆਂ।
ਗਿਟਕ। ਅੱਛਾ, ਕੀ ਬਾਤ ਹੈ। ਅੱਛਾ, ਮਤਲਬ ਜਿਹੜਾ ਅਸੀਂ ਪੇਸਟ ਬਣਾਇਆ ਹੈ ਅੰਜੀਰ ਦਾ, ਬਦਾਮਾਂ ਦਾ, ਲੌਂਗਾਂ ਦਾ, ਉਹਨੂੰ ਖੰਜੂਰ ਦੀ ਗਿਟਕ ਕੱਢ ਕੇ ਉਹ ਗਿਟਕ ਬਣਾ ਲੈਣੀ ਹੈ।
ਹਾਂਜੀ, ਬਸ ਆਹ ਤੁਹਾਡਾ ਹੋ ਗਿਆ ਐਨਰਜੀ ਪੈਕ ਤੇ ਇਹ ਹੋ ਗਿਆ ਤੁਹਾਡਾ ਰੀਚਾਰਜ।
ਅੱਛਾ, ਛੋਟਾ ਪੈਕ। ਹੂੰ
ਇਹਨੇ ਤੁਹਾਨੂੰ ਹਮੇਸ਼ਾ ਰੱਖਣਾ ਚਾਰਜ, ਮੁੱਛਾਂ ਰੱਖਣੀਆਂ ਖੜੀਆਂ।
ਹੂੰ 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 ਅੱਛਾ, ਇਹ ਤੇ ਫਿਰ ਖਾਣੀ ਕਿਸ ਵੇਲੇ ਹੈ? ਸਵੇਰੇ ਖਾਣੀ ਹੈ, ਰਾਤ ਨੂੰ ਖਾਣੀ ਹੈ? ਸਵੇਰੇ।
ਨਹੀਂ, ਇਹ ਸਵੇਰੇ ਆਪਾਂ ਖਾਣੀ ਹੈ, ਨਿਰਣੇ ਕਾਲਜੇ ਖਾਣੀ ਹੈ।
ਓਕੇ,
ਲਗਾਤਾਰ ਆਪਾਂ ਇਹਨੂੰ 10 ਦਿਨ ਯੂਜ਼ ਕਰ ਸਕਦੇ ਹਾਂ, 10 ਦਿਨ ਤੋਂ ਵੱਧ ਯੂਜ਼ ਨਹੀਂ ਕਰ ਸਕਦੇ।
ਠੀਕ ਹੈ,
10 ਦਿਨਾਂ ਤੋਂ ਬਾਅਦ ਘੱਟੋ ਘੱਟ 10 ਦਿਨਾਂ ਦੀ ਬ੍ਰੇਕ ਲਾਣੀ ਹੈ, ਕਿਉਂਕਿ ਤਾਕਤ ਹੀ ਇੰਨੀ ਆ ਜਾਣੀ ਹੈ ਸਰੀਰ ਦੇ ਵਿੱਚ, ਲੋੜ ਹੀ ਨਹੀਂ ਪੈਣੀ।
ਲੋੜ ਹੀ ਨਹੀਂ ਪੈਣੀ।
ਫਿਰ ਤੁਸੀਂ ਇਹਨੂੰ ਐਕਸਟਰੀਮ ਯੂਜ਼ ਕਰੋਗੇ ਤੇ ਫਿਰ ਉਹਦਾ ਕੋਈ ਨਾ ਕੋਈ ਸਾਈਡ ਇਫੈਕਟ ਵੀ ਹੋ ਸਕਦਾ। ਇਸ ਲਈ ਆਪਾਂ 10 ਦਿਨ ਹੀ ਇਹਨੂੰ ਕੰਟੀਨਿਊ ਖਾਣਾ, 10 ਦਿਨ ਤੋਂ ਵੱਧ ਨਹੀਂ ਯੂਜ਼ ਕਰਨਾ।
ਜੀ ਜੀ ਜੀ। ਤੇ ਜਿਹੜੇ ਕੈਨੇਡਾ, ਅਮਰੀਕਾ ਵਰਗੇ ਠੰਡੇ ਮੁਲਕਾਂ ਦੇ ਵਿੱਚ ਜਿੱਥੇ ਬੜੀ ਠੰਡ ਬੜੀ ਲੰਮੀ ਹੁੰਦੀ ਹੈ, ਉਹਨਾਂ ਵਾਸਤੇ ਤਾਂ ਮੈਨੂੰ ਲੱਗਦਾ ਜੀ ਫਿਰ ਬਹੁਤ ਘੈਂਟ ਚੀਜ਼ ਹੈਗੀ ਹੈ ਕੈਪਸੂਲ।
ਹਾਂਜੀ, ਬਹੁਤ ਬਹੁਤ ਘੈਂਟ ਚੀਜ਼ ਹੈ। ਬਾਕੀ ਇਹ ਜਿਹੜੇ ਆਪਾਂ ਫਾਰਮੂਲੇ ਬਣਾਉਂਦੇ ਆ, ਕੁਝ ਵੀ ਕਰਦੇ ਆ, ਇਹਦੇ ਤੋਂ ਇਲਾਵਾ ਵੀ ਸਾਡੇ ਕੋਲ ਕੋਈ ਵੀ ਬੰਦਾ ਆ ਕੇ ਸਲਾਹ ਮਸ਼ਵਰਾ ਲੈ ਸਕਦਾ ਕਿਸੇ ਵੀ ਤਰ੍ਹਾਂ ਨਾਲ, ਬਟ ਉਹਦੇ ਵਿੱਚ ਸ਼ਰਤ ਇਹ ਵੇ ਕਿ ਆਪਾਂ ਨੂੰ ਤੁਹਾਡੀਆਂ 3 ਰਿਪੋਰਟਾਂ ਚਾਹੀਦੀਆਂ। ਇੱਕ ਯੂਰਿਨ ਟੈਸਟ ਦੀ ਰਿਪੋਰਟ ਚਾਹੀਦੀ ਹੈ, ਇੱਕ ਸੀਮਨ ਟੈਸਟ ਦੀ ਰੂਟੀਨ ਵਾਲੀ ਰਿਪੋਰਟ ਚਾਹੀਦੀ ਹੈ, ਇੱਕ ਟੈਸਟੋਸਟੇਰੋਨ ਟੋਟਲ ਦੀ ਰਿਪੋਰਟ ਚਾਹੀਦੀ ਹੈ। ਆਹ 3 ਰਿਪੋਰਟਾਂ ਲੈ ਕੇ ਕੋਈ ਵੀ ਮੇਰਾ ਵੀਰ ਆ ਕੇ ਮੈਨੂੰ ਮਿਲ ਸਕਦਾ। ਜਲੰਧਰ ਬੱਸ ਸਟੈਂਡ ਦੇ ਕੋਲ ਹੋਟਲ ਪ੍ਰੈਜ਼ੀਡੈਂਟ ਦੇ ਪਿੱਛੇ Arora Prime Tower, shop number 1, LGF basement ਦੇ ਵਿੱਚ ਪਹਿਲੀ ਸ਼ਾਪ ਹੈ। ਉੱਥੇ ਮੈਂ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਹਰ ਰੋਜ਼ ਮਿਲਦਾ। ਐਤਵਾਰ ਨੂੰ ਸਿਰਫ ਛੁੱਟੀ ਹੁੰਦੀ ਹੈ, ਐਤਵਾਰ ਦਾ ਦਿਨ ਬਿਲਕੁਲ ਆਫ ਹੁੰਦਾ, ਐਤਵਾਰ ਨੂੰ ਮੈਂ ਨਹੀਂ ਮਿਲਦਾ। ਮੇਰੇ ਦਿੱਤੇ ਹੋਏ ਮੋਬਾਈਲ ਨੰਬਰ 'ਤੇ ਆ ਕੇ ਮੇਰੇ ਨਾਲ ਕੋਈ ਵੀ ਸੰਪਰਕ ਕਰ ਸਕਦਾ, ਐਡਰੈਸ ਦੇ ਬਾਰੇ ਪੁੱਛ ਸਕਦਾ। ਬਾਕੀ ਵੀਡੀਓ ਬਾਰੇ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਉਹਦੇ ਲਈ ਤੁਹਾਨੂੰ ਤੁਹਾਡੀਆਂ ਰਿਪੋਰਟਾਂ ਹੋਣੀਆਂ ਬਹੁਤ ਜ਼ਰੂਰੀ ਨੇ। ਉਹ ਤੁਹਾਨੂੰ ਆਪ ਆ ਕੇ ਮਿਲ ਕੇ ਰਿਪੋਰਟਾਂ ਦਿਖਾ ਕੇ ਇਨਫੋਰਮੇਸ਼ਨ ਮਿਲੇਗੀ।
ਜੀ ਜੀ ਜੀ
ਦੇਖੋ, ਬਹੁਤ ਸਾਰੇ ਪੇਸ਼ੈਂਟ ਥੱਲੇ ਕਮੈਂਟ ਕਰਕੇ ਵੀ ਦੱਸਦੇ ਨੇ ਵੀ ਸਾਨੂੰ ਇੰਨਾ ਫਰਕ ਪੈ ਗਿਆ, ਸਾਨੂੰ 40% ਫਰਕ ਪੈ ਗਿਆ, ਸਾਨੂੰ 50% ਫਰਕ ਪੈ ਗਿਆ। ਤੁਹਾਡੀ ਗੱਲ ਸਹੀ ਹੈ, ਸਾਡੇ ਕੋਲ ਇਹਨਾਂ ਫਾਰਮੂਲਿਆਂ ਤੋਂ ਇਲਾਵਾ ਟਰੀਟਮੈਂਟ ਵੀ ਹੁੰਦਾ, ਦਵਾਈ ਵੀ ਦਿੰਦੇ ਹਾਂ ਆਪਾਂ, ਬਟ ਉਸ ਪੇਸ਼ੈਂਟ ਨੂੰ ਦਵਾਈ ਦੇਈਦੀ ਹੈ ਜਿਹਨੂੰ ਵਾਕਈ ਦਵਾਈ ਦੀ ਲੋੜ ਹੈ, ਜਾਂ ਜਿਹੜਾ ਬੰਦਾ ਇਹ ਫਾਰਮੂਲੇ ਨਾਲ ਨਹੀਂ ਯੂਜ਼ ਹੁੰਦਾ। ਉਹਦੇ ਲਈ ਕੀ ਕਰਨਾ ਪਏਗਾ? ਆਪਾਂ ਨੂੰ ਰਿਪੋਰਟਾਂ ਕਰਾਉਣੀਆਂ ਪੈਣਗੀਆਂ ਕਿਸੇ ਵੀ ਲੈਬੋਰਟਰੀ ਤੋਂ ਜਾ ਕੇ। ਸਾਡੀ ਕੋਈ ਇਹ ਨਹੀਂ ਵੀ ਇੱਕ ਲੈਬੋਰਟਰੀ ਹੈ ਤੁਸੀਂ ਉਹਦੇ ਕੋਲ ਜਾਓ ਜਾਂ ਮੇਰੀ ਆਪਣੀ ਕੋਈ ਲੈਬੋਰਟਰੀ, ਇੱਦਾਂ ਦਾ ਕੁਛ ਨਹੀਂ ਹੈਗਾ। ਜਿੱਥੇ ਵੀ ਸ਼ਹਿਰ ਤੋਂ ਤੁਸੀਂ ਬਿਲੋਂਗ ਕਰਦੇ ਹੋ, ਤੁਸੀਂ ਆਪਣੇ ਸ਼ਹਿਰ ਦੀ ਜਿਹੜੀ ਵੀ ਚੰਗੀ ਰੈਪੂਟੇਟਿਡ ਲੈਬੋਰਟਰੀ, ਉੱਥੋਂ ਰਿਪੋਰਟਾਂ ਲੈ ਕੇ ਆ ਕੇ ਮੈਨੂੰ ਮਿਲ ਸਕਦੇ ਹੋ। ਆਪਣੇ ਰੋਗ ਬਾਰੇ ਸਹੀ ਸਲਾਹ ਵੀ ਲੈ ਸਕਦੇ ਹੋ। ਕੋਈ ਮੈਡੀਸਨ ਲੈਣੀ ਚਾਹੁੰਦੇ ਹੋ, ਮੈਡੀਸਨ ਵੀ ਤਿਆਰ ਕਰਕੇ ਦੇਵਾਂਗੇ ਤੁਹਾਨੂੰ, ਤੁਹਾਡੇ ਰੋਗ ਦੇ ਹਿਸਾਬ ਨਾਲ, ਤੁਹਾਡੀਆਂ ਰਿਪੋਰਟਾਂ ਦੇ ਹਿਸਾਬ ਨਾਲ, ਤੁਹਾਡੀ ਏਜ ਦੇ ਹਿਸਾਬ ਨਾਲ।
ਜੀ ਜੀ ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ ਤੇ ਇਹ ਧੱਕਾ ਸਟਾਰਟ ਤੋਂ ਸੈਲਫ ਸਟਾਰਟ ਵਾਲਾ ਨੁਸਖਾ ਦੇਣ ਵਾਸਤੇ।
ਬਹੁਤ ਬਹੁਤ ਮਿਹਰਬਾਨੀ ਮੈਨੂੰ ਇੰਨਾ ਪਿਆਰ ਦੇਣ ਲਈ। ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਜੀ ਜੀ ਜੀ।